ਹਾਂਜੀ ਵੀਰ ਜੀ, ਵੇਖੋ ਜੀ, ਹੁਣ ਆਪਾਂ ਤੁਹਾਨੂੰ ਘੁਮਾਉਣ ਜਾ ਰਹੇ ਹਾਂ ਮਨਾਲੀ। ਹੁਣ ਆਪਾਂ ਮਨਾਲੀ ਦੀ ਤਿਆਰੀ ਖਿੱਚੀਏ। ਹੁਣ ਆਪਾਂ ਜਾ ਰਹੇ ਹਾਂ ਮਨਾਲੀ ਤੇ ਮਨਾਲੀ ਦੇ ਮਾਲ ਰੋਡ ਤੇ। ਇਹ ਆ ਗਿਆ ਜੀ ਮਨਾਲੀ ਦਾ ਮਾਲ ਰੋਡ। ਚੈੱਕ ਕਰੋ, ਵਿਊ ਚੈੱਕ ਕਰੋ ਭਾਜੀ, ਵਿਊ ਕਿਆ ਮਸਤ ਹੈ, ਵੇਖਣ ਵਾਲਾ ਵਿਊ ਹੈ। ਟ੍ਰੈਫਿਕ ਬਹੁਤ ਜ਼ਿਆਦਾ ਹੈ। ਆਹ ਉੱਥੋਂ ਦੀ ਮਾਰਕੀਟ ਹੈ ਜੀ। ਮਾਰਕੀਟ ਤੋਂ ਮੈਂ ਕਹਿਣਾ ਵੀ ਵਧੀਆ ਕ ਚੀਜ਼ਾਂ ਵਧੀਆ ਮਿਲ ਜਾਂਦੀਆਂ, ਪਰ ਰੇਟ ਬੜੇ ਕੋਸਟਲੀ ਹੈ। ਬਹੁਤ ਹੀ ਮਹਿੰਗਾ ਬਾਜ਼ਾਰ ਇੱਥੋਂ ਦਾ। ਮੰਨ ਲਓ ਜਿਹੜੀ ਚੀਜ਼ ਆਪਣੇ ਇੱਥੇ ਪੰਜਾਹਾਂ ਦੀ ਹੈ, ਇੱਥੇ ਦੋ ਸੌ ਦੀ ਆ। ਚੀਜ਼ ਸੇਮ ਹੀ ਆ। ਬਾਜ਼ਾਰ ਬਹੁਤ ਜ਼ਿਆਦਾ ਮਹਿੰਗਾ। ਬਾਜ਼ਾਰ ਘੁੰਮੋ ਜੀ ਮਨਾਲੀ ਦੇ, ਮੇਰੇ ਵੀਰ, ਭੈਣ ਭਰਾ, ਬੱਚੇ ਦੇਖੋ। ਆਪਾਂ ਨੂੰ ਕੋਈ ਇਹ ਨਹੀਂ ਹੁੰਦਾ ਵੀ ਆਪਾਂ ਮੰਨ ਲਓ ਵਿਊ ਸ਼ੇਅਰ ਵਾਸਤੇ ਮੰਨ ਲਓ ਜਾਂ ਆਪਾਂ ਨੂੰ ਕੋਈ ਲਾਲਚ ਆ, ਆਪਾਂ ਬਸ ਵੈਸੇ ਹੀ ਸ਼ੌਂਕ ਹੈ ਆਪਣਾ ਵੀਡੀਓ ਬਣਾਉਣ ਦਾ, ਤਾਂ ਕਰਕੇ ਆਹ ਤੁਸੀਂ ਸ਼ੌਪ ਦੇ ਅੰਦਰ ਦਾ ਨਜ਼ਾਰਾ ਦੇਖ ਸਕਦੇ ਹੋ। ਇਹ ਸਪੈਸ਼ਲ ਵੀਡੀਓ ਮੈਂ ਮਾਲ ਰੋਡ ਤੇ ਬਣਾਈ ਹੈ ਤਾਂ ਕਿ ਜੋ ਆਉਣਾ ਚਾਹੁੰਦੇ ਆ ਉਹਨਾਂ ਨੂੰ ਪਤਾ ਲੱਗ ਸਕੇ ਵੀ ਕੀ ਕੀ ਉੱਥੇ ਹੈ, ਕਿੱਦਾਂ ਦਾ ਵੈਦਰ ਹੈ, ਕੀ ਸਿਸਟਮ ਹੈ। ਬਾਕੀ ਤੁਸੀਂ ਆਪ ਸਮਝਦਾਰ ਹੋ। ਇਹ ਡਰਾਈ ਫਰੂਟ ਦੀ ਦੁਕਾਨ ਹੈ। ਇਹ ਸੇਲ ਸੇਲਾਂ ਵੀ ਲੱਗੀਆਂ, ਬਾਕੀ ਸੇਲਾਂ ਵਾਲਾ ਕੱਪੜਾ ਹਲਕਾ ਹੈ। ਹਾਂਜੀ, ਦੇਖੋ ਮੇਰਾ ਵੀਰ ਅੱਗੇ। ਬਸ ਤੁਸੀਂ ਮੇਰੇ ਸ਼ਾਰਟਸ ਨਾਲ ਬਣੇ ਰਹੋ, ਤੁਹਾਨੂੰ ਅੱਗੇ ਅੱਗੇ ਬਹੁਤ ਕੁਝ ਵੇਖਣ ਨੂੰ ਮਿਲੂਗਾ। ਇਹ ਸਾਰਾ ਮਾਲ ਰੋਡ ਹੀ ਹੈ ਜੀ। ਘੁੰਮਦੇ ਘੁਮਾਉਂਦੇ ਇੱਕ ਸਾਈਡ ਤੋਂ ਦੂਸਰੀ ਸਾਈਡ ਤੇ ਪਹੁੰਚ ਗਏ ਹਾਂ ਜੀ ਮਾਲ ਰੋਡ ਤੇ। ਇੱਥੇ ਤੁਹਾਨੂੰ ਬਹੁਤ ਕੁਝ ਦੇਖਣ ਨੂੰ ਮਿਲੂਗਾ। ਆ ਵੇਖੋ ਜੀ, ਬਾਹਰ ਓਪਨ ਸਟਾਲ ਲੱਗੇ ਆ, ਓਪਨ ਸਟਾਲ ਲੱਗੇ ਆ। ਜੋ ਮਰਜ਼ੀ ਖਰੀਦੋ, ਖਾਓ, ਪੀਓ, ਰੌਣਕਾਂ ਲੱਗੀਆਂ। ਮੈਂ ਕਹਿੰਦਾ ਵੀ ਬੰਦੇ ਨੂੰ ਜ਼ਿੰਦਗੀ 'ਚ ਇੱਕ ਵਾਰ ਜ਼ਰੂਰ ਆਉਣਾ ਚਾਹੀਦਾ। ਇੱਥੇ ਸੇਲ ਲੱਗੀ, ਦੇਖੋ, ਸੇਲਾਂ ਨਹੀਂ, ਸ਼ੌਪ ਹੈ, ਜੁੱਤਿਆਂ ਦੀ ਸ਼ੌਪ ਹੈ। ਇਹ ਮੈਂ ਸਪੈਸ਼ਲ ਸ਼ਾਰਟਸ ਤੁਹਾਨੂੰ ਇਕੱਲਾ ਮਾਲ ਰੋਡ ਦਾ ਬਣਾ ਬਣਾ ਰਿਹਾ। ਬਾਕੀ ਚੈਨਲ ਨੂੰ ਸ਼ੇਅਰ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ ਜੀ। ਅੱਗੇ ਅੱਗੇ ਤੁਹਾਨੂੰ ਹੋਰ।